ਮੈਂ ਲੇਡੀਜ਼ ਨੂੰ ਹਮੇਸ਼ਾ ਕਹਿੰਨੇ ਆ ਕਿ ਪੋਲਿਟিক্যাল ਪਾਰਟਿਸਪੇਸ਼ਨ ਹੈ ਜਿਹੜੀ ਲੇਡੀਜ਼ ਦੀ ਉਹ ਬਹੁਤ ਘੱਟ ਹੁੰਦੀ ਹੈ ਲੇਡੀਜ਼ ਹਮੇਸ਼ਾ ਜਦ ਵੀ ਮਿਲਦੀਆਂ ਨੇ ਇੱਕ ਗੱਲ ਕਹਿੰਦੀਆਂ ਵੀ ਯੂ ਆਰ ਨਾਟ ਮੱਚ ਇੰਟਰਸਟਿਡ ਇਨ ਪੋਲਿਟਿਕਸ ਸਾਨੂੰ ਵਧੀਆ ਫੀਲਡ ਨਹੀਂ ਲੱਗਦਾ ਇਟਸ ਨਾਟ ਮੇਂਟ ਫॉर ਲੇਡੀਜ਼ ਹਮੇਸ਼ਾ ਇਹ ਗੱਲ ਸੁਣਨ ਨੂੰ ਆਉਂਦੀਆਂ ਬਟ ਅਨਲੈਸ ਵੀ ਬੀ ਇਨ ਟੂ ਪੋਲਿਟਿਕਸ ਸਾਨੂੰ ਪਤਾ ਨਹੀਂ ਆਪਾਂ ਇਹਨੂੰ ਚੰਗਾ ਮਾੜਾ ਕਹਿਣਾ ਨਹੀਂ ਚਾਹੀਦਾ ਜਦ ਤੱਕ ਅਸੀਂ ਆਪ ਇਨੀਸ਼ੀਏਟਿਵ ਲੈਂਦੇ ਨਹੀਂ ਜਾਂ ਇਹਦੇ ਵਿੱਚ ਆਉਂਦੇ ਨਹੀਂ ਲੇਡੀਜ਼ ਦੀ ਪਾਰਟਿਸਪੇਸ਼ਨ ਸਿਰਫ ਘਰ ਤੱਕ ਹੁੰਦੀ ਆ ਜਾਂ ਆਪਣੇ ਬਿਜ਼ਨਸ ਤੱਕ ਆਪਣੀ ਫੈਮਲੀਜ਼ ਤੱਕ ਹੁਣ ਤੱਕ ਆਹੀ ਚੱਲਦਾ ਰਿਹਾ ਹੈ ਮੈਂ ਬਟ ਆਰ ਅਰਜ ਆ ਰਿਕਵੈਸਟ ਏਵਰੀ ਲੇਡੀ ਕਿ ਤੁਸੀਂ ਆਪਦੀ ਪਾਰਟਿਸਪੇਸ਼ਨ ਹੈ ਜਿਹੜੀ ਉਹਨੂੰ ਪੋਲਿਟਿਕਸ ਚ ਵੀ ਲੈ ਕੇ ਆਓ ਤੁਹਾਡੀ ਵੋਟ ਵੀ ਬਹੁਤ ਇੰਪੋਰਟੈਂਟ ਹੈ ਇਟਸ ਵੈਰੀ ਇੰਪੋਰਟੈਂਟ ਫਾਰ ਅਸ ਫਾਰ एवरीवन ਤੁਹਾਡੀ ਵੋਟ ਡਿਸਾਈਡ ਕਰਦੀ ਹੈ ਵਾਟਸ ਗੋਣਾ ਬੀ ਯੋਰ ਫਿਊਚਰ ਤੁਹਾਡੇ ਬੱਚਿਆਂ ਦਾ ਫਿਊਚਰ ਤੁਹਾਡੇ ਪੇਰੈਂਟਸ ਦਾ ਫਿਊਚਰ ਕਿਹਜਾ ਹੋਗਾ ਸੋ ਪਲੀਜ਼ ਆਪਦੀ ਵੋਟ ਜ਼ਰੂਰ ਪਾ ਕੇ ਆਇਓ ਆਈ نو ਟੈਂਪਰੇਚਰ ਇਜ਼ ਆਲਸੋ ਰਾਈਜ਼ਿੰਗ ਗਰਮੀ ਬਹੁਤ ਵਧ ਰਹੀ ਹੈ ਐਂਡ ਦ ਟੈਂਪਰੇਚਰ ਰਾਈਜ਼ਿੰਗ ਆਈ ਥਿੰਕ ਪੋਲਿਟਿਕਲ ਟੈਂਪਰੇਚਰਸ ਆਰ ਆਲਸੋ ਰਾਈਜ਼ਿੰਗ ਇਨ ਦ ਸਿਟੀ ਸੋ ਇਹ ਜਿਆ ਸਿਨੈਰੀਓ ਬਣ ਰਿਹਾ ਹੈ ਬਟ ਆਈ ਬਿਲੀਵ ਜਿਹੜਾ ਵੀ ਬੰਦਾ ਸੱਚਾ ਕੰਮ ਕਰ ਰਿਹਾ ਹੈ ਇਮਾਨਦਾਰੀ ਨਾਲ ਕੰਮ ਕਰ ਰਿਹਾ ਹੈ ਅ ਅਨਥਕ ਕੰਮ ਕਰ ਰਿਹਾ ਹੈ ਜਿਹਨੂੰ ਲੋਕ ਪਸੰਦ ਕਰ ਰਹੇ ਨੇ ਉਹ ਕਦੇ ਵੀ ਹਾਰਦਾ ਨਹੀਂ ਉਹਨੂੰ ਇੱਕ ਚੀਜ਼ ਦੀ ਲੋੜ ਹੁੰਦੀ ਹੈ ਉਹ ਹੈ ਪਬਲਿਕ ਸਪੋਰਟ ਦੀ ਜੇ ਪਬਲਿਕ ਸਪੋਰਟ ਤੁਹਾਡੇ ਸਾਰਿਆਂ ਦਾ ਪਿਆਰ ਆਸ਼ੀਰਵਾਦ ਤੁਹਾਡੇ ਨਾਲ ਹੋਏਗਾ ਤੇ ਓਬਵੀਅਸਲੀ ਇਹ ਬੈਟਲ ਵੀ ਕੋਈ ਬਹੁਤ ਵੱਡੀ ਬੈਟਲ ਨਹੀਂ ਇਹ ਵੀ ਆਰਾਮ ਨਾਲ ਜਿੱਤੀ ਜਾ ਸਕਦੀ ਹੈ ਤੁਹਾਡੇ ਪਿਆਰ ਦੀ ਲੋੜ ਹੈ ਸੋ ਆਈ ਰਿਕਵੈਸਟ ਤੁਸੀਂ ਸਾਰੀਆਂ ਲੇਡੀਜ਼ ਐਜ਼ ਮੱਚ ਐਜ਼ ਯੂ ਇੰਜੋਏ ਯਰ ਕਿਟੀਜ਼ ਔਰ ਜਿੰਨਾ ਵੀ ਤੁਸੀਂ ਸੋਸ਼ਲ ਆਊਟ ਗoing ਨੂੰ ਪਸੰਦ ਕਰਦੇ ਹੋ ਉਹਨਾਂ ਹੀ ਪੋਲਿਟਿਕਸ ਨੂੰ ਵੀ ਪਸੰਦ ਕਰੋ ਪਲੀਜ਼ ਵੋਟ ਜ਼ਰੂਰ ਵੋਟ ਪਾ ਕੇ ਆਇਓ बिकॉज ਇਹ ਸਿਰਫ ਇੰਡੀਆ ਦੀ ਗੱਲ ਨਹੀਂ ਜੇ ਤੁਸੀਂ ਇੰਟਰਨੈਸ਼ਨਲ ਪਲੈਟਫਾਰਮਸ ਤੇ ਵੀ ਦੇਖ ਲਓਗੇ ਤੇ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਲੇਡੀਜ਼ ਦੀ ਪਾਰਟਿਸਪੇਸ਼ਨ ਬਹੁਤ ਘੱਟ ਆ ਲੇਡੀਜ਼ डोंਟ ਵੋਟ ਉਹ ਆਪਦੇ ਵੋਟ ਦੇ ਹੱਕ ਨੂੰ ਯੂਜ਼ ਹੀ ਨਹੀਂ ਕਰਦੀਆਂ ਲੇਡੀਜ਼ ਵੋਟ ਪਰਸੈਂਟੇਜ ਬਹੁਤ ਘੱਟ ਹੁੰਦੀ ਹੈ ਸੋ ਮੈਂ ਇਸ ਵਾਰ ਸਪੈਸ਼ਲੀ ਲੁਧਿਆਣਾ ਦੀਆਂ ਲੇਡੀਜ਼ ਨੂੰ ਕਹਿਣਾ ਚਾ ਰਹੀ ਆ बिकॉज ਮੇਰੀ ਪਹਿਲੀ ਮੀਟਿੰਗ ਲੁਧਿਆਣਾ ਚ ਸਿਰਫ ਤੁਹਾਡੇ ਨਾਲ ਆ ਕਿ ਇਸ ਵਾਰ ਰਿਕਾਰਡ ਲੇਡੀਜ਼ ਦੀ ਵੋਟ ਦਾ ਹੋਣਾ ਚਾਹੀਦਾ ਤੇ ਲੇਡੀਜ਼ ਦੀ ਵੋਟ ਨੇ ਜਿਤਨਾ ਅਰਚ ਫਰਕ ਪਾਉਣਾ ਇਹ ਤੁਸੀਂ ਡਿਸਾਈਡ ਕਰਨਾ ਮੈਂ ਲੇਡੀਜ਼ ਨੂੰ ਹਮੇਸ਼ਾ ਕਹਿੰਨੇ ਆ ਕਿ ਪੋਲਿਟੀਕਲ ਪਾਰਟਿਸਪੇਸ਼ਨ ਹੈ ਜਿਹੜੀ ਲੇਡੀਜ਼ ਦੀ ਉਹ ਬਹੁਤ ਘੱਟ ਹੁੰਦੀ ਹੈ ਲੇਡੀਜ਼ ਹਮੇਸ਼ਾ ਜਦ ਵੀ ਮਿਲਦੀਆਂ ਨੇ ਇੱਕ ਗੱਲ ਕਹਿੰਦੀਆਂ ਵੀ ਯੂ ਆਰ ਨਾਟ ਮੱਚ ਇੰਟਰਸਟਿਡ ਇਨ ਪੋਲਿਟਿਕਸ ਸਾਨੂੰ ਵਧੀਆ ਫੀਲਡ ਨਹੀਂ ਲੱਗਦਾ ਇਟਸ ਨਾਟ ਮੇਂਟ ਫॉर ਲੇਡੀਜ਼ ਹਮੇਸ਼ਾ ਇਹ ਗੱਲਾਂ ਸੁਣਨ ਨੂੰ ਆਉਂਦੀਆਂ ਬਟ ਅਨਲੈਸ ਵੀ ਬੀ ਇਨ ਟੂ ਪੋਲਿਟਿਕਸ ਸਾਨੂੰ ਪਤਾ ਨਹੀਂ ਆਪਾਂ ਇਹ ਨੂੰ ਚੰਗਾ ਮਾੜਾ ਕਹਿਣਾ ਨਹੀਂ ਚਾਹੀਦਾ ਜਦ ਤੱਕ ਅਸੀਂ ਆਪ ਇਨੀਸ਼ੀਏਟਿਵ ਲੈਂਦੇ ਨਹੀਂ ਜਾਂ ਇਹਦੇ ਵਿੱਚ ਆਉਂਦੇ ਨਹੀਂ ਲੇਡੀਜ਼ ਦੀ ਪਾਰਟਿਸਿਪੇਸ਼ਨ ਸਿਰਫ ਘਰ ਤੱਕ ਹੁੰਦੀ ਹੈ ਜਾਂ ਆਪਣੇ ਬਿਜ਼ਨਸ ਤੱਕ ਆਪਣੀ ਫੈਮਿਲੀਜ਼ ਤੱਕ ਹੁਣ ਤੱਕ ਆਹੀ ਚੱਲਦਾ ਰਿਹਾ ਹੈ ਮੈਂ ਬਟ ਆਰਜ ਆ ਰਿਕਵੈਸਟ ਏਵਰੀ ਲੇਡੀ ਕਿ ਤੁਸੀਂ ਆਪ ਦੀ ਪਾਰਟਿਸਿਪੇਸ਼ਨ ਹੈ ਜਿਹੜੀ ਉਹਨੂੰ ਪੋਲਿਟਿਕਸ 'ਚ ਵੀ ਲੈ ਕੇ ਆਓ ਤੁਹਾਡੀ ਵੋਟ ਵੀ ਬਹੁਤ ਇੰਪੋਰਟੈਂਟ ਹੈ ਇਟਸ ਵੈਰੀ ਇੰਪੋਰਟੈਂਟ ਫਾਰ ਅਸ ਫਾਰ एवरीवन ਤੁਡੀ ਵੋਟ ਡਿਸਾਈਡ ਕਰਦੀ ਹੈ ਵਾਟਸ ਕੋਨਾ ਬੀ ਯੋਰ ਫਿਊਚਰ ਤੁਹਾਡੇ ਬੱਚਿਆਂ ਦਾ ਫਿਊਚਰ ਤੁਹਾਡੇ ਪੇਰੈਂਟਸ ਦਾ ਫਿਊਚਰ ਕਿਹਜਾ ਹੋਗਾ ਸੋ ਪਲੀਜ਼ ਆਪਦੀ ਵੋਟ ਜ਼ਰੂਰ ਪਾ ਕੇ ਆਇਓ ਆ ਨੋ ਟੈਂਪਰੇਚਰ ਇਜ਼ ਆਲਸੋ ਰਾਈਜ਼ਿੰਗ ਗਰਮੀ ਬਹੁਤ ਵੱਧ ਰਹੀ ਹੈ ਐਂਡ ਦ ਟੈਂਪਰੇਚਰ ਰਾਈਜ਼ਿੰਗ ਆਈ ਥਿੰਕ ਪੋਲਿਟੀਕਲ ਟੈਂਪਰੇਚਰਸ ਆਰ ਆਲਸੋ ਰਾਈਜ਼ਿੰਗ ਇਨ ਦ ਸਿਟੀ ਸੋ ਇਹਜਾ ਸਿਨੈਰੀਓ ਬਣ ਰਿਹਾ ਹੈ ਬਟ ਆਈ ਬਲੀਵ ਜਿਹੜਾ ਵੀ ਬੰਦਾ ਸੱਚਾ ਕੰਮ ਕਰ ਰਿਹਾ ਹੈ ਇਮਾਨਦਾਰੀ ਨਾਲ ਕੰਮ ਕਰ ਰਿਹਾ ਹੈ ਅੰਤ ਤੱਕ ਕੰਮ ਕਰ ਰਿਹਾ ਹੈ ਜਿਹਨੂੰ ਲੋਕ ਪਸੰਦ ਕਰ ਰਹੇ ਨੇ ਉਹ ਕਦੇ ਵੀ ਹਾਰਦਾ ਨਹੀਂ ਉਹਨੂੰ ਇੱਕ ਚੀਜ਼ ਦੀ ਲੋੜ ਹੁੰਦੀ ਹੈ ਉਹ ਹੈ ਪਬਲਿਕ ਸਪੋਰਟ ਦੀ ਜੇ ਪਬਲਿਕ ਸਪੋਰਟ ਤੁਹਾਡੇ ਸਾਰਿਆਂ ਦਾ ਪਿਆਰ ਆਸ਼ੀਰਵਾਦ ਤੁਹਾਡੇ ਨਾਲ ਹੋਏਗਾ ਤੇ ਓਬਵੀਅਸਲੀ ਇਹ ਬੈਟਲ ਵੀ ਕੋਈ ਬਹੁਤ ਵੱਡੀ ਬੈਟਲ ਨਹੀਂ ਇਹ ਵੀ ਆਰਾਮ ਨਾਲ ਜਿੱਤੀ ਜਾ ਸਕਦੀ ਹੈ ਤੁਹਾਡੇ ਪਿਆਰ ਦੀ ਲੋੜ ਹੈ ਸੋ ਆਈ ਰਿਕਵੈਸਟ ਤੁਸੀ ਸਾਰੀਆਂ ਲੇਡੀਜ਼ ਐਸ ਮਚ ਐਸ ਯੂ ਇੰਜੋਏ ਯੋਰ ਕਿਟੀਜ਼ ਔਰ ਜਿੰਨਾ ਵੀ ਤੁਸੀਂ ਸੋਸ਼ਲ ਆਊਟ ਗੋਇੰਗ ਨੂੰ ਪਸੰਦ ਕਰਦੇ ਹੋ ਉਹਨਾਂ ਹੀ ਪੋਲਿਟਿਕਸ ਨੂੰ ਵੀ ਪਸੰਦ ਕਰੋ ਪਲੀਜ਼ ਵੋਟ ਜ਼ਰੂਰ ਵੋਟ ਪਾ ਕੇ ਆਓ ਬਿਕੋਜ਼ ਇਹ ਸਿਰਫ ਇੰਡੀਆ ਦੀ ਗੱਲ ਨਹੀਂ ਜੇ ਤੁਸੀਂ ਇੰਟਰਨੈਸ਼ਨਲ ਪਲੇਟਫਾਰਮਸ ਤੇ ਵੀ ਦੇਖ ਲਓਗੇ ਤੇ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਲੇਡੀਜ਼ ਦੀ ਪਾਰਟਿਸਿਪੇਸ਼ਨ ਬਹੁਤ ਘੱਟ ਹੈ ਲੇਡੀਜ਼ ਡੋਨਟ ਵੋਟ ਉਹ ਆਪਦੇ ਵੋਟ ਦੇ ਹੱਕ ਨੂੰ ਯੂਜ਼ ਹੀ ਨਹੀਂ ਕਰਦੀਆਂ ਲੇਡੀਜ਼ ਵੋਟ ਪਰਸੈਂਟੇਜ ਬਹੁਤ ਘੱਟ ਹੁੰਦੀ ਹੈ ਸੋ ਮੈਂ ਇਸ ਵਾਰ ਸਪੈਸ਼ਲੀ ਲੁਧਿਆਣਾ ਦੀਆਂ ਲੇਡੀਜ਼ ਨੂੰ ਕਹਿਣਾ ਚਾਹ ਰਹੀ ਹਾਂ ਬਿਕਾਜ਼ ਮੇਰੀ ਪਹਿਲੀ ਮੀਟਿੰਗ ਲੁਧਿਆਣਾ ਚ ਸਿਰਫ ਤੁਹਾਡੇ ਨਾਲ ਹੈ ਕਿ ਇਸ ਵਾਰ ਰਿਕਾਰਡ ਲੇਡੀਜ਼ ਦੀ ਵੋਟ ਦਾ ਹੋਣਾ ਚਾਹੀਦਾ ਤੇ ਲੇਡੀਜ਼ ਦੀ ਵੋਟ ਨੇ ਜਥਾਰ ਚ ਫਰਕ ਪਾਉਣਾ ਇਹ ਤੁਸੀਂ ਡਿਸਾਈਡ ਕਰਨਾ